ਸਟਾਰਟ। ਸਰਕਾਰੀ ਕਰਮਚਾਰੀ ਦੀ ਦਿਆਨਤਦਾਰੀ ਬਾਰੇ ਕੇਵਲ ਇੱਕ ਪ੍ਰਤੀਕੂਲ ਕਥਨ ਵੀ ਉਸ ਨੂੰ ਪਚਵੰਜਾ ਸਾਲ ਦੀ ਉਮਰ ਤੇ ਰਿਟਾਇਰ ਕਰਨ ਲਈ ਕਾਫ਼ੀ ਸਮਝਿਆ ਜਾਣਾ ਚਾਹੀਦਾ ਹੈ ਡੰਡੀ। ਸਰਕਾਰ ਤੋਂ ਇਸ ਸਬੰਧ ਵਿੱਚ ਪੁੱਛਗਿੱਛ ਕੀਤੀ ਗਈ ਹੈ ਕਿ ਕੀ ਪ੍ਰਤੀਕੂਲ ਕਥਨ ਵੇਖਣ ਲਈ ਸਬੰਧਿਤ ਕਰਮਚਾਰੀ ਦਾ ਸਾਰਾ ਸੇਵਾ ਰਿਕਾਰਡ ਪਰਖਿਆ ਜਾਣਾ ਹੈ ਡੰਡੀ। ਉਕਤ ਉਪਬੰਧ ਤੇ ਇਕਸਾਰ ਅਮਲ ਨੂੰ ਯਕੀਨੀ ਬਣਾਉਣ ਲਈ ਇਹ ਸਪੱਸ਼ਟ ਕੀਤਾ ਜਾਂਦਾ ਹੈ ਕਿ ਪਚਵੰਜਾ ਸਾਲ ਦੀ ਉਮਰ ਸਮੇਂ ਕਰਮਚਾਰੀ ਜਿਸ ਪਦਵੀ ਤੇ ਨਿਯੁਕਤ ਹੋਵੇ, ਉਸ ਵਿੱਚ ਹੀ ਉਸ ਦੀ ਸੇਵਾ ਦਾ ਮੁਲਾਂਕਣ ਕਰਨਾ ਹੈ ਡੰਡੀ। ਜੇਕਰ ਉਹ ਡੈਪੂਟੇਸ਼ਨ ਤੇ ਗਿਆ ਹੋਇਆ ਹੈ, ਤਾਂ ਡੈਪੂਟੇਸ਼ਨ ਦੇ ਸਮੇਂ ਤੋਂ ਇਲਾਵਾ ਉਸ ਦੀ ਪਹਿਲੀ ਅਸਾਮੀ, ਜਿਸ ਤੇ ਉਹ ਡੈਪੂਟੇਸ਼ਨ ਤੇ ਜਾਣ ਤੋਂ ਪਹਿਲਾਂ ਨਿਯੁਕਤ ਸੀ, ਦੀ ਸੇਵਾ ਦੇ ਸਮੇਂ ਦਾ ਵੀ ਮੁਲਾਂਕਣ ਕਰਨਾ ਹੈ ਡੰਡੀ। ਜੇਕਰ ਇਮਾਨਦਾਰੀ ਬਾਰੇ ਕਥਨ ਬਹੁਤ ਪੁਰਾਣਾ ਹੋਵੇ ਅਤੇ ਉਸ ਤੋਂ ਮਗਰੋਂ ਉਸ ਕਰਮਚਾਰੀ ਦੀ ਅਗਲੀ ਅਸਾਮੀ ਤੇ ਤਰੱਕੀ ਹੋ ਚੁੱਕੀ ਹੋਵੇ ਅਤੇ ਅਖੀਰਲੀ ਪਦਵੀ ਉੱਤੇ ਉਸ ਦੀ ਦਿਆਨਤਦਾਰੀ ਠੀਕ ਹੋਵੇ, ਤਾਂ ਪਹਿਲੇ ਪੁਰਾਣੇ ਪ੍ਰਤੀਕੂਲ ਕਥਨ ਵੱਲ ਧਿਆਨ ਨਹੀਂ ਦਿੱਤਾ ਜਾਣਾ ਹੈ ਡੰਡੀ। ਪੰਜਾਬ ਸਰਕਾਰ ਦੇ ਗਸਤੀ ਪੱਤਰ ਮਿਤੀ ਤੀਹ ਜੂਨ ਉੱਨੀ ਇਕਹੱਤਰ ਦੇ ਪੈਰਾ ਤਿੰਨ ਵਿੱਚ ਵੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਹੈ ਡੰਡੀ। ਇਹ ਵਿਆਖਿਆ ਸਾਰਿਆਂ ਦੇ ਧਿਆਨ ਵਿੱਚ ਲਿਆ ਦਿੱਤੀ ਜਾਵੇ ਡੰਡੀ। ਹਾਂਜੀ, ਅਗਲਾ ਪੈਰਾ ਲਿਖਾਂਗੇ। ਰੈਡੀ ਸਟਾਰਟ। ਸਾਲਾਨਾ ਗੁਪਤ ਰਿਪੋਰਟ ਵਿੱਚ ਦਰਜ ਪ੍ਰਤੀਕੂਲ ਟਿੱਪਣੀ ਨੂੰ ਖਾਰਜ ਕਰਵਾਉਣ ਲਈ ਕਰਮਚਾਰੀਆਂ ਵੱਲੋਂ ਸਬੰਧਿਤ ਅਫ਼ਸਰਾਂ ਵਿਰੁੱਧ ਚਿੱਕੜ ਉਛਾਲਣ ਦੀ ਰੁਚੀ ਨੂੰ ਰੋਕਣ ਲਈ ਇਹਨਾਂ ਹਦਾਇਤਾਂ ਰਾਹੀਂ ਸਾਰੇ ਕਰਮਚਾਰੀਆਂ ਨੂੰ ਮਸ਼ਵਰਾ ਦਿੱਤਾ ਜਾਂਦਾ ਹੈ ਕਿ ਉਹ ਪ੍ਰਤੀਕੂਲ ਕਥਨਾਂ ਨੂੰ ਖਾਰਜ ਕਰਵਾਉਣ ਲਈ ਪ੍ਰਤੀਬੇਨਤੀ ਦੇਣ ਵੇਲੇ ਉਹਨਾਂ ਅਫ਼ਸਰਾਂ ਵਿਰੁੱਧ ਬੇਹੂਦਾ ਅਤੇ ਬੇਬੁਨਿਆਦ ਦੋਸ਼ ਨਾ ਲਗਾਉਣ ਡੰਡੀ।
ਜੇਕਰ ਕਿਸੇ ਕਰਮਚਾਰੀ ਨੂੰ ਆਪਣੇ ਕੇਸ ਕਿਸੇ ਅਫ਼ਸਰ ਵਿਰੁੱਧ ਕੋਈ ਸੱਚੀ ਸ਼ਿਕਾਇਤ ਹੈ, ਤਾਂ ਉਚਿਤ ਇਹ ਹੈ ਕਿ ਉਹ ਵੱਖਰੇ ਤੌਰ 'ਤੇ ਛੇਤੀ ਤੋਂ ਛੇਤੀ ਯੋਗ ਪ੍ਰਣਾਲੀ ਰਾਹੀਂ ਆਪਣੀ ਸ਼ਿਕਾਇਤ ਭੇਜ ਦੇਵੇ, ਤਾਂ ਜੋ ਉਸ ਉੱਤੇ ਸਧਾਰਨ ਪ੍ਰਣਾਲੀ ਹੇਠ ਯੋਗ ਕਾਰਵਾਈ ਕੀਤੀ ਜਾ ਸਕੇ। ਡੰਡੀ। ਇਸ ਲਈ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਪ੍ਰਤੀਕੂਲ ਕਥਨ ਖਾਰਜ ਕਰਵਾਉਣ ਲਈ ਕੇਵਲ ਆਪਣੀ ਸਫ਼ਾਈ ਹੀ ਪੇਸ਼ ਕੀਤੀ ਜਾਇਆ ਕਰੇ। ਡੰਡੀ। ਅੱਗੇ ਤੋਂ ਜੇਕਰ ਕੋਈ ਕਰਮਚਾਰੀ ਆਪਣੀ ਪ੍ਰਤੀਬੇਨਤੀ ਵਿੱਚ ਅਜਿਹੀਆਂ ਗੱਲਾਂ ਲਿਖੇਗਾ ਜਿਨ੍ਹਾਂ ਨੂੰ ਅਨੁਸ਼ਾਸਨਹੀਣਤਾ ਜਾਂ ਦੁਰਾਚਾਰ ਸਮਝਿਆ ਜਾ ਸਕਦਾ ਹੈ, ਤਾਂ ਨਾ ਕੇਵਲ ਉਸ ਦੀ ਪ੍ਰਤੀਬੇਨਤੀ ਸਰਸਰੀ ਤੌਰ 'ਤੇ ਰੱਦ ਕਰ ਦਿੱਤੀ ਜਾਵੇਗੀ, ਬਲਕਿ ਉਸ ਦੇ ਵਿਰੁੱਧ ਪੰਜਾਬ ਸਰਕਾਰ ਕਰਮਚਾਰੀ ਆਚਰਣ ਨਿਯਮਾਵਲੀ ਉੱਨੀ ਛਿਆਹਠ ਦੇ ਨਿਯਮ ਤਿੰਨ ਦੀ ਉਲੰਘਣਾ ਦੇ ਸਬੰਧ ਵਿੱਚ ਪ੍ਰਸ਼ਾਸਕੀ ਕਾਰਵਾਈ ਵੀ ਕੀਤੀ ਜਾ ਸਕੇਗੀ। ਡੰਡੀ। ਇਹ ਹਦਾਇਤਾਂ ਆਪਣੇ ਅਧੀਨ ਸਮੂਹ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਧਿਆਨ ਵਿੱਚ ਲਿਆ ਦਿੱਤੀਆਂ ਜਾਣ ਅਤੇ ਅਮਲ ਵਿੱਚ ਲਿਆਂਦੀਆਂ ਜਾਣ। ਡੰਡੀ।